Majithia ਅੰਦਰ ਆ ਜੀ, ਉਹ ਜਾਂਚ ਚੱਲ ਰਹੀ ਹੈ।
ਫੇਰ ਕੀ ਹੋ ਗਿਆ ਅੰਦਰ?
ਨਹੀਂ, ਉਹ ਸਰਕਾਰ ਕਹਿ ਰਹੀ ਹੈ ਨਾ ਵੀ ਜਾਂਚ ਚੱਲ ਰਹੀ।
ਨਹੀਂ, ਇੱਕ ਪਾਸੇ ਤੁਸੀਂ ਬਿਕਰਮਜੀਤ Majithia, ਹੋਰ ਕਿੰਨੇ ਅੰਦਰ ਨੇ? 60-70 ਬੰਦੇ ਅੰਦਰ ਨੇ।
ਨਹੀਂ, Akali Dal ਦਾ ਵੱਡਾ ਲੀਡਰ, ਉਹਨਾਂ ਤੇ ਦੋਸ਼ ਨੇ ਕਿ ਉਹ ਪਰਿਵਾਰ ਨੂੰ ਚਲਾਉਂਦੇ ਰਹੇ, ਪੰਥ ਦੀ ਗੱਲ ਕਰਦਿਆਂ ਕਰਦਿਆਂ ਪਰਿਵਾਰ ਤੇ ਆ ਗਏ।
ਅੰਦਰ ਕੌਣ ਹੁੰਦਾ? ਹਾਂ ਹਾਂ
ਅੱਜ Bikram Majithia ਨੂੰ ਉਹਨਾਂ ਨੇ ਅੰਦਰ ਕੀਤਾ, ਉਹਨਾਂ ਪ੍ਰਾਪਰਟੀਆਂ ਨੂੰ ਜਿਨ੍ਹਾਂ ਨੂੰ ਉਹਨਾਂ ਨੇ ਵਧਾਇਆ, ਉਹ ਇਹ ਸਰਕਾਰ ਦੋਸ਼ ਲਾ ਰਹੀ ਕਿ ਇਲੀਗਲੀ ਵਧਾਈ ਪ੍ਰਾਪਰਟੀ।
ਹੂੰ
ਜੇ ਉਹ ਅੰਦਰ ਆ ਤਾਂ ਕੋਈ ਗੱਲ ਤਾਂ ਹੋਊਗੀ।
ਕੇਜਰੀਵਾਲ ਨੂੰ ਸਾਰੇ ਹੀ ਅੰਦਰੋਂ ਆਏ ਨੇ, ਉਹ ਗੰਜਾ ਅੰਦਰੋਂ ਆਇਆ ਜਿਹੜਾ ਉਰੇ ਡੰਡੇ ਸੋਟੇ ਦੀਆਂ ਗੱਲਾਂ ਕਰਦਾ। ਇਹ ਇਹਨਾਂ ਦੀ ਇਹ ਨਹੀਂ ਅੰਦਰ ਗਏ, ਸਰਕਾਰਾਂ ਕਰੇ ਆਉਣ ਦੇ Akali Sarkar ਇੱਕ ਵੀ ਨਹੀਂ ਛੱਡਦੇ ਬਾਹਰ, ਸਾਰੇ ਹੀ ਅੰਦਰ ਭੇਜ ਦਾਂਗੇ।
ਨਹੀਂ, ਇਹ ਤਾਂ ਬਦਲਾਖੋਰੀ ਹੈ ਜੀ।
ਹੈਗੀ ਕਰਨੀ ਨਹੀਂ ਫਿਰ,
ਨਹੀਂ, ਫਿਰ ਇਹ ਇਹਦੇ ਨਾਲ ਸਰਕਾਰ ਥੋੜੀ ਚੱਲੂ।
ਨਹੀਂ ਫਿਰ ਕਰਨੀ ਨਹੀਂ।
ਨਹੀਂ, ਇਹ ਸਰਕਾਰ ਥੋੜੀ ਚੱਲੂਗੀ।
ਇਹਦਾ ਮਤਲਬ ਅਸੀਂ ਕੁੱਟ ਖਾਣ ਨੂੰ ਮੇਰੇ ਗਏ ਵੀ ਸਾਨੂੰ ਜਣਾ ਕਣਾ ਫੜ ਕੇ ਅੰਦਰ ਕਰ ਦੂ।
ਲੋਕਾਂ ਦੀ ਗੱਲ ਕੌਣ ਕਰੂਗਾ ਜੀ?
ਲੋਕਾਂ ਦੀ ਉਹ ਕਰਾਂਗੇ। ਇਹ ਪੰਜ ਚਾਰ ਨੂੰ ਅੰਦਰ ਦੇ ਕੇ ਬਾਕੀ ਲੋਕ ਇਹ ਨੇ
ਨਹੀਂ, ਪੰਜ ਚਾਰ ਕਿਹੜੇ ਪੰਜ ਚਾਰ ਜਿਹੜੇ ਅੰਦਰ
ਬਥੇਰੇ ਨੇ, ਦੇਖ ਲਈ ਇੱਥੇ ਲੱਗ ਜੂ ਤੁਹਾਨੂੰ ਪਤਾ।
ਜ਼ਿਮਨੀ ਚੋਣ 'ਚ ਨਾ ਸੀਐਮ ਸਾਹਿਬ ਤੇ ਵੀ ਇਹ ਦੋਸ਼ ਲੱਗੇ ਵੀ ਉਹਨਾਂ ਨੇ ਜ਼ਮੀਨ ਲੈ ਲਈ ਬਾਹਰ, ਇਹ ਵੀ ਹਵਾ 'ਚ ਗੱਲਾਂ ਨੇ।
ਮੈਨੂੰ ਨਹੀਂ ਇਸ ਗੱਲ ਦਾ ਪਤਾ, ਮੈਂ ਜਿਹੜੀ ਗੱਲ ਦਾ ਮੈਨੂੰ ਪਤਾ ਨਹੀਂ ਕਿਹਨੇ ਲਾਤੇ ਇਹ ਦੋਸ਼।
ਹਾਂ ਹਾਂ, ਗੁਰਤੇਜ
ਉਹ ਕਾਗਜ਼ ਵੀ ਹੋਊ ਕੋਈ, ਗੁਰਚੇਤ ਭੁੱਲਰ ਨੇ ਲਾਤੇ, ਉਹ ਅਥਾਰਟੀ ਆ, ਉਹ ਕੀ ਚੀਜ਼ ਆ? ਉਵੇਂ ਕਦੇ ਕਿਧਰੇ ਹੋ ਜਾਂਦਾ, ਕਦੇ ਕਿਧਰੇ, ਕੋਈ ਗੱਲ ਨਹੀਂ ਬਾਤ ਨਹੀਂ। ਲਿਆ ਦਿਖਾਵੇ ਕੋਈ ਕਾਗਜ਼। ਐਵੇਂ ਆਪਾਂ ਇਲਜ਼ਾਮ ਲਾ ਦਈਏ ਵੀ ਉਹਨੇ ਜ਼ਮੀਨ ਲੈ ਲਈ ਜਾਂ ਲਈਓ ਨਹੀਂ ਕੋਈ ਉਹਨੇ।
ਨਹੀਂ, ਜਦੋਂ ਇਹ ਗੱਲਾਂ ਆਉਂਦੀਆਂ ਵੀ ਜਦੋਂ ਕੰਮ ਨਹੀਂ ਕੀਤੇ, ਫਿਰ ਉਹ ਪੈਸਾ ਕਿੱਥੇ ਤੱਕ ਗਿਆ ਜਿਹੜਾ ਖਜ਼ਾਨੇ 'ਚ ਇਕੱਠਾ ਹੁੰਦਾ, ਉਹ ਕੌਣ ਲੈ ਗਿਆ? 4 ਸਾਲ 'ਚ ਸਰਕਾਰ ਨੇ ਜੇ ਕੰਮ ਤੁਸੀਂ ਕਹਿ ਰਹੇ ਹੋ ਨਹੀਂ ਕੀਤੇ, ਫਿਰ ਉਹ ਪੈਸਾ ਕਿੱਧਰ ਜਾਂਦਾ? ਖਜ਼ਾਨੇ 'ਚ ਤਾਂ ਡੇਲੀ ਪੈਸੇ ਜਾਂਦੇ ਨੇ, ਰੈਵਨਿਊ ਕਰੋੜਾਂ ਰੁਪਈਆਂ 'ਚ ਇਕੱਠਾ ਹੁੰਦਾ, ਉਹ ਕਿੱਧਰ ਜਾਂਦਾ?
ਉਹ ਹੁਣ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਦੇਸੀ ਤਰੀਕੇ ਨਾਲ ਸਮਝਾ ਦੇਣਾ। ਊਂ ਤਾਂ ਤੁਸੀਂ ਹੋਰ ਗੱਲਾਂ ਕਹਾਉਣ ਨੂੰ ਫਿਰਦੇ ਹੋ, ਏਕੜ ਨਹੀਂ ਹੁੰਦਾ ਹੁੰਦਾ। ਘਰ ਦਾ ਜਿਹੜਾ ਲਾਣੇਦਾਰ ਹੈ, ਠੀਕ ਹੈ, ਉਹਨੇ ਘਰ ਚਲਾਉਣ ਵਾਸਤੇ ਪਹਿਲਾਂ ਦੇਖਣਾ ਹੁੰਦਾ ਵੀ ਘਰ ਕਿਵੇਂ ਚੱਲੂ, ਕਿੰਨੀ ਮੈਨੂੰ ਆਮਦਨ ਹੈ, ਕਿੰਨਾ ਖਰਚਾ ਹੈ ਘਰ ਦਾ, ਠੀਕ ਹੈ। ਆਮਦਨ ਘੱਟ ਹੈ, ਖਰਚਾ ਵਧਾਇਆ ਹੋਇਆ। ਸਾਰੀ ਦਿੱਲੀ ਦਾ ਪੰਜਾਬ ਦੇ ਦੋ ਜਹਾਜ਼ ਦਵੱਲੀ ਫਿਰਦੀ ਹੈ, ਉਹਦਾ ਤੇਲ ਹੀ ਨਹੀਂ ਮਾਣ। ਉਹਨਾਂ ਨੂੰ ਕੋਠੀਆਂ ਨੂੰ ਰੰਗ ਕਰਾ ਕਰਾ ਦੇ ਰਹੇ ਨੇ ਪੱਥਰ ਲਾ ਲਾ। ਇਹ ਪੁੱਠੇ ਖਰਚੇ ਕਰ ਰਹੀ ਹੈ ਸਰਕਾਰ। ਬਾਕੀ ਆ ਐਮਐਲਏ ਇਹਨਾਂ ਦੇ ਦੇਖ ਲਓ, ਸਕੂਟਰੀਆਂ ਤੇ ਫਿਰਨ ਵਾਲੇ, ਸਾਈਕਲਾਂ ਤੇ ਫਿਰਨ ਵਾਲੇ, ਫੋਰਚੂਨਰ ਗੱਡੀਆਂ ਲਈ ਫਿਰਦੇ ਨੇ, ਠੀਕ ਹੈ? ਨਹੀਂ ਹਾਂ,
ਫਿਰ ਗੱਲ ਤਾਂ ਉਹੀ ਆ ਗਈ ਨਾ ਮੈਂ ਜਿਹੜੀ ਪੁੱਛੀ ਸੀ ਵੀ ਜੇ ਸੀਐਮ ਨਹੀਂ ਕੋਈ ਹੋਰ ਲੈਂਦਾ ਹੋਊ, ਕਿਤੇ ਤਾਂ ਜਾਂਦੇ ਨੇ ਪੈਸੇ।
ਕਰਪਸ਼ਨ ਬਹੁਤ ਹੈ, ਇਹ 'ਚ ਤਾਂ ਕੋਈ ਦੋ ਰਾਏ ਨਹੀਂ। ਮੁੱਖ ਮੰਤਰੀ ਦੀ ਤਾਂ ਮੈਂ ਗੱਲ ਨਹੀਂ ਕਰਦਾ, ਕਿਉਂਕਿ ਓਡੀ ਗੱਲ ਤਾਂ ਆਪਾਂ ਕਰ ਵੀ ਨਹੀਂ ਸਕਦੇ। ਜਿਹੜੀ ਗੱਲ ਮੈਂ ਉਹੀ ਗੱਲ ਕਰਦਾ ਹੁੰਦਾ, ਜਿਹੜੀ ਗੱਲ ਦਾ ਆਪਾਂ ਨੂੰ ਪਤਾ ਹੈ 100 ਐਮਐਲਏ ਜਿਹੜੇ ਥੱਲੇ ਨੇ ਉਹਨਾਂ ਨੇ ਹਨੇਰੀ ਠਾਲੀ ਪਈ ਹੈ।
ਹੂੰ ਹੂੰ
ਸਾਡੇ ਉਰੇ ਇੰਨਾ ਜ਼ਿਆਦਾ 2 ਨੰਬਰ ਦਾ ਕੰਮ ਹੈ ਜਿਹਦੀ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ। ਅੱਜ ਤੱਕ ਅਕਾਲੀ ਸਰਕਾਰਾਂ 'ਚ ਔਰ ਕਾਂਗਰਸ ਸਰਕਾਰਾਂ 'ਚ ਇਹ ਕੁਝ ਹੋਇਆ ਹੀ ਨਹੀਂ ਕਦੇ, ਜੋ ਅੱਜ ਹੋ ਰਿਹਾ।
ਨਹੀਂ, ਇਸ ਮਾਮਲੇ 'ਚ ਫਿਰ ਕਾਗਜ਼ ਮੰਗ ਸਕਦਾ ਕੋਈ ਵੀ, ਕਾਗਜ਼ ਦਿਓ, ਫਿਰ ਇਹ ਵੀ ਦੋਸ਼ ਹੀ ਨੇ ਜਿਹੜੇ ਐਮਐਲਏ ਕਰਪਸ਼ਨ ਕਰ ਰਹੇ ਨੇ, ਜਿਨ੍ਹਾਂ ਦੀ ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਤੁਹਾਨੂੰ ਲੱਗਦਾ ਵੀ ਇਹ 'ਚ?
ਕਿਹੜੇ ਕਾਗਜ਼? ਕਾਗਜ਼ ਕਾਹਦੇ ਮੰਗੇਗੇ? ਉਹ ਗੱਡੀ ਹੈ ਇੱਕ ਪਾਸ ਕਰਾਉਣੀ, ਠੀਕ ਹੈ, ਉਹਦਾ ਲੈ ਲੈਂਦੇ ਨੇ, ਅਗਲੇ ਨਾਲ ਗੱਲ ਕਰ ਲੈਂਦੇ ਨੇ।
ਹੂੰ
ਉਹਦੇ ਕਾਹਦੇ ਕਾਗਜ਼ ਨੇ? ਉਹ ਮਿੱਲ 'ਚ ਚਲੀ ਜਾਂਦੀ ਹੈ, ਲੋਹਾ ਖਤਮ।
ਠੀਕ ਹੈ ਨਹੀਂ? ਇਹ ਕੋਈ ਕਾਗਜ਼ ਕੂਗਜ਼ ਨਹੀਂ ਹੁੰਦੇ ਕਰਪਸ਼ਨਾਂ ਦੇ। ਇਹਨਾਂ ਦੇ ਕਾਹਦੇ ਕਾਗਜ਼ ਨੇ, ਕਿੱਥੋਂ ਕੀ ਸਾਬਤ ਕਰਨ ਨੂੰ? ਕੋਰਟ 'ਚ ਕੇਸ ਕਰ ਦੋ, 20 ਸਾਲ ਇਹੀ ਸਾਬਤ ਕਰਨ ਨੂੰ ਲੰਘ ਜਾਂਦੇ ਨੇ ਵੀ ਇਹਨੇ ਕਰਿਆ ਕਿ ਨਹੀਂ ਕਰਿਆ। ਠੀਕ ਹੈ ਨਹੀਂ? ਇਸ ਲਈ ਕਰਪਸ਼ਨ ਪੂਰੇ ਜ਼ੋਰਾਂ ਤੇ ਹੈ। ਮੁੱਖ ਮੰਤਰੀ ਦੇ ਨੋਟਿਸ 'ਚ ਹੈਗੀ ਆ ਜਾਂ ਨਹੀਂ ਹੈਗੀ, ਤੇ ਉਹ ਹੁਣ ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਹੈ ਨਾ। ਆਪਾਂ ਤਾਂ ਸਿੱਧੀ ਗੱਲ ਹੈ, ਬੇਹੱਦ ਜ਼ਿਆਦਾ ਕਰਪਸ਼ਨ ਹੈ, ਕੰਮ ਨਹੀਂ ਹੋ ਰਹੇ। ਠੀਕ ਹੈ, ਸਾਰੇ ਕਿਤੇ ਇਹੀ ਹਾਲ ਹੈ। ਤੁਸੀਂ 27 'ਚ ਦੇਖ ਲਿਓ, ਹੁਣ ਤਾਂ ਬਹੁਤਾ ਚਿਰ ਨਹੀਂ, 6 ਮਹੀਨੇ ਹੀ ਰਹਿ ਗਏ ਯਾਰ। 6 ਮਹੀਨੇ ਬਾਅਦ ਦੇਖਿਓ, ਅੱਧੇ ਨਹੀਂ ਚੋਣ ਲੜਨਗੇ। ਲਿਖ ਲਓ ਕਾਗਜ਼ ਤੇ ਅੱਜ।
ਕਿਉਂ ਨਹੀਂ ਲੜਨਗੇ, ਕਿਉਂ ਲੱਗਦਾ ਤੁਹਾਨੂੰ?
ਲੋਕਾਂ ਤੋਂ ਡਰਦੇ,
ਕੀ ਡਰ ਕੀ ਹੈ ਉਹਨਾਂ ਨੂੰ?
ਆਹੀ ਵੀ ਕੰਮ ਨਹੀਂ ਹੋਏ। ਦੱਸੋ ਕਿਹੜਾ ਕੰਮ ਹੋਇਆ? ਤੁਸੀਂ ਕਿੱਥੋਂ ਆਏ ਹੋ?
ਮੈਂ ਮੋਹਾਲੀ ਤੋਂ।
ਮੋਹਾਲੀ ਤੋਂ ਆਏ ਹੋ। ਮੋਹਾਲੀ ਤੋਂ ਤਲਵਾੜੇ ਤੱਕ ਤੁਹਾਨੂੰ ਕੰਮ ਹੋਇਆ ਦਿਖਿਆ ਕੋਈ?
ਚਲੋ ਮੈਂ ਔਨ ਕੈਮਰਾ ਬੋਲਾਂ ਤਾਂ ਫਿਰ ਉਹ ਥੋੜਾ ਕੰਟਰੋਵਰਸ਼ੀਅਲ ਹੋ ਜਾਂਦਾ ਜੀ ਪੱਤਰਕਾਰ।
ਨਹੀਂ ਨਹੀਂ, ਪਈ ਹੋ ਜਵੇ 10 ਜੇ ਹੋਇਆ ਦੇਖਿਆ 10 ਫੇਰ ਸੜਕ ਤੂੰ ਕਹਿ ਰਿਹਾ ਇਹ ਹੁਣ ਸੜਕਾਂ ਦਾ ਬੁਰਾ ਹਾਲ ਹੈ ਨਾ।
ਸੜਕਾਂ ਦਾ ਬੁਰਾ ਹਾਲ ਹੈ ਜੀ।
ਸਾਡੇ ਪਿੰਡ ਦੀਆਂ 4 ਸੜਕਾਂ ਨੇ, ਚਾਰੇ ਜਾਇਆ ਮਾਰਿਆ ਗੇੜਾ। ਆ 20 ਪਿੰਡਾਂ 'ਚ ਮੈਂ ਤੈਨੂੰ ਲੈ ਚੱਲਦਾ, ਮਾਰਿਆ ਗੇੜਾ। ਇਸ ਕਰਕੇ ਨਹੀਂ ਪਿੰਡਾਂ 'ਚ ਵੜਨਾ ਇਹਨਾਂ ਨੇ। ਹੋਰ ਕਿਤੇ ਦੁਸ਼ਮਣ ਥੋੜੋ ਨੇ, ਲੋਕਾਂ ਨੇ ਕਹਿਣਾ ਕੰਮ ਦੱਸੋ, ਸਵਾਲ ਜਵਾਬ ਇਹਨਾਂ ਨੇ ਕਰਨ ਲਾਏ ਨੇ ਲੋਕ। ਹੁਣ ਇਹਨਾਂ ਨੂੰ ਇਹ ਹੋਣੇ ਨੇ ਉਹ ਸਾਰੇ।
ਨਹੀਂ ਉਹ ਤਾਂ
ਛੱਜ ਤਾਂ ਬੋਲੇ, ਛਾਲਣੀਆਂ ਬੋਲ ਰਹੀਆਂ ਨੇ ਜਿਨ੍ਹਾਂ 'ਚ 100-100 ਸ਼ੇਕ ਨੇ। Akali Dal ਦੇ ਕੰਮ ਕਰੇ ਹੋਏ ਬੋਲਦੇ ਨੇ। ਅੱਜ ਜਿਸ ਪੁਲ ਤੇ, ਜਿਸ ਸੜਕ ਤੋਂ ਤੁਸੀਂ ਲੰਘ ਕੇ ਆ ਰਹੇ ਹੋ, ਉਹ Akali Dal ਦੀਆਂ ਬਣਾਈਆਂ ਹੋਈਆਂ ਨੇ। ਕੱਢ ਕੇ ਦੇਖ ਲਓ ਰਿਕਾਰਡ, ਪੱਥਰ ਦੇਖ ਲਓ ਲੱਗੇ ਹੋਏ ਹੈ ਜੀ, ਬਣੀਆਂ ਹੀ ਨਹੀਂ।
ਉਹ ਤੋਂ ਬਾਅਦ ਬਣੀਆਂ ਨਹੀਂ ਤੁਹਾਡੇ ਏਰੀਏ 'ਚ? ਉਹ ਤੋਂ ਬਾਅਦ ਬਣੀਆਂ ਨਹੀਂ ਤੁਹਾਡੇ?
5 ਸਾਲ ਕਾਂਗਰਸ ਲਾ ਗਈ, ਉਹ ਚ ਨਹੀਂ ਇੱਕ ਬੱਟਾ ਨਹੀਂ ਪਿਆ ਸਾਡੇ। Akali Dal ਵੇਲੇ ਦੀਆਂ ਹੀ ਬਣੀਆਂ ਹੋਈਆਂ ਨੇ। ਉਰੇ ਸਾਡੇ ਹਲਕਾ ਇੰਚਾਰਜ ਹੁੰਦੇ ਸੀ ਜਗਦੀਪ ਸਿੰਘ ਚੀਮਾ, ਉਹਨਾਂ ਨੇ ਬਣਾਈਆਂ ਤੀਆਂ, ਉਹ ਵੀ ਬੀਜੇਪੀ 'ਚ ਚਲੇ ਗਏ ਹਨਾ। ਜਾਂ ਗੁਰਪ੍ਰੀਤ ਸਿੰਘ ਰਾਜੂ ਖੰਨਾ, ਇਹਨੇ ਬਣਾਈਆਂ ਤੀਆਂ। ਅਕਾਲੀ ਸਰਕਾਰ ਵੇਲੇ ਬਣੀਆਂ ਨੇ। ਮੁੜਕੇ ਦਾ ਯਾਰ ਮੈਂ ਤਾਂ ਇੱਕ ਤਸਲਾ ਵੱਧ ਕਹਿ ਦੇਣਾ, ਇੱਕ ਚਮਚਾ ਵੀ ਨਹੀਂ ਲੱਗਿਆ ਹੋਇਆ ਸਾਡੇ ਏਰੀਏ 'ਚ ਨਾ, ਇੱਕ ਚਮਚਾ।